ਤੁਸੀਂ ਕੈਂਡੀਡੇਟ ਨੂੰ ਵੋਟ ਪਾਓਗੇ ਕਿ ਪਾਰਟੀ ਨੂੰ ਵੋਟ ਪਾਓਗੇ?
ਅਸੀਂ ਤਾਂ ਕੰਮਾਂ ਨੂੰ ਪਾਉਂਦੇ ਆ ਜੀ। ਕੋਈ ਵੀ ਹੋਵੇ, ਸਾਨੂੰ ਪਾਰਟੀ ਨਾਲ ਕੋਈ ਮਤਲਬ ਨਹੀਂ ਹੈਗਾ ਜੀ। ਕੰਮ ਹੋਣੇ ਚਾਹੀਦਾ, ਜਨਤਾ ਕੰਮ ਦੀ ਖਾਤਰ ਵੋਟ ਪਾਉਂਦੀ ਆ, ਸਹੂਲਤਾਂ ਮੰਗਦਾ, ਸਹੂਲਤਾਂ ਨਹੀਂ ਪੂਰੀਆਂ ਹੁੰਦੀਆਂ ਜੀ। ਚਾਹੇ ਕੋਈ ਵੀ ਪਾਰਟੀ ਹੋਵੇ ਜੀ, ਉਹਨੂੰ ਕਦੇ ਵੀ ਚੰਗਾ ਨਹੀਂ ਸਮਝੂਗੀ ਜੀ। ਵਿਕਾਸ ਤਾਂ ਹੁਣ ਮੈਡਮ ਤੁਹਾਨੂੰ ਪਤਾ ਹੀ ਆ ਜੀ, ਜਨਤਾ ਨੂੰ ਸਾਰੇ ਨੂੰ ਪਤਾ ਹੀ ਜਿੰਨਾ ਕੁ ਵਿਕਾਸ ਹੋਇਆ ਕਰਿਆ ਜੀ। ਵਾਅਦੇ ਕਰੇ ਨੇ, ਬਥੇਰੇ ਵਾਅਦੇ ਕਰੇ ਨੇ, ਪਰ ਵਾਅਦਾ ਕੋਈ ਪੂਰਾ ਸਾਨੂੰ ਤਾਂ ਦਿਸਿਆ ਨਹੀਂ। ਕੰਮ ਦਾ ਅਜੇ ਸਾਡੇ ਕੋਲੇ ਕੋਈ ਨਹੀਂ ਹੋਇਆ ਜੀ। ਸਮਾਂ ਤੇ ਜਿਹੜੀ ਗਰੀਬਾਂ ਨੂੰ ਕਣਕ ਮਿਲਦੀ ਸੀਗੀ, ਉਹ ਵਧਾਉਣ ਦੀ ਬਜਾਏ ਉਹ ਵੀ ਘਟਾਤੀ ਆ ਜੀ।
ਤੋਂ ਨਗਰ ਨਿਗਮ ਦੀਆਂ ਚੋਣਾਂ ਨੇ ਜਿਹੜੀਆਂ 21 ਦਸੰਬਰ ਨੂੰ ਹੋਣ ਵਾਲੀਆਂ ਨੇ, ਤਾਂ ਬਹੁਤ ਸਾਰੇ ਲੋਕਾਂ ਕੋਲੇ ਜਿਹੜੇ ਜਾ ਜਾ ਕੇ ਕੌਂਸਲਰ ਅਪੀਲ ਕਰਦੇ ਨੇ ਕਿ ਸਾਡੀ ਪਾਰਟੀ ਨੂੰ ਵੋਟ ਪਾਓ, ਸਾਨੂੰ ਸੱਤਾ ਦੇ ਵਿੱਚ ਲੈ ਕੇ। ਆਮ ਲੋਕਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਆਖਿਰਕਾਰ ਸਰਕਾਰ ਦੇ ਵੱਲੋਂ ਜੋ ਵੱਡੇ ਵੱਡੇ ਦਾਅਵੇ ਕੀਤੇ ਗਏ ਸੀ, ਕਿ ਉਹ ਦਾਅਵਿਆਂ ਨੂੰ ਪੂਰਾ ਵੀ ਕੀਤਾ ਗਿਆ ਸੀ ਜਾਂ ਫਿਰ ਲਾਰੇ ਹੀ ਸੀ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਕਿੰਨੇ ਨੰਬਰ ਵਾਰਡ ਤੋਂ ਸਰ?
7 ਨੰਬਰ ਵਾਰਡ ਤੋਂ ਆ ਜੀ।
ਅੱਛਾ, ਕਿਹੜਾ ਕੈਂਡੀਡੇਟ ਖੜਾ ਸਰ?
ਇੱਥੇ ਮਨੀਸ਼ ਖੜਾ ਜੀ।
ਅੱਛਾ ਜੀ।
ਹਾਂਜੀ, ਆਮ ਪਾਰਟੀ
ਜੀ, ਆਮ ਆਦਮੀ ਪਾਰਟੀ ਤੋਂ ਮਨੀਸ਼ ਸ਼ਰਮਾ। ਓਕੇ ਸਰ, ਮੈਨੂੰ ਇਹ ਦੱਸੋ ਕਿ ਤੁਸੀਂ ਕੈਂਡੀਡੇਟ ਨੂੰ ਵੋਟ ਪਾਓਗੇ ਕਿ ਪਾਰਟੀ ਨੂੰ ਵੋਟ ਪਾਓਗੇ?
ਅਸੀਂ ਤਾਂ ਕੰਮਾਂ ਨੂੰ ਪਾਉਂਦੇ ਆ ਜੀ। ਅਸੀਂ ਕੰਮ ਹੀ ਚਾਹੁੰਦੇ ਆ। ਅਸੀਂ ਪਾਰਟੀ ਕੋਈ ਵੀ ਹੋਵੇ, ਸਾਨੂੰ ਪਾਰਟੀ ਨਾਲ ਕੋਈ ਮਤਲਬ ਨਹੀਂ ਹੈਗਾ ਜੀ। ਕੰਮ ਹੋਣੇ ਚਾਹੀਦਾ, ਜਨਤਾ ਕੰਮ ਦੀ ਖਾਤਰ ਵੋਟ ਪਾਉਂਦੀ ਆ, ਸਹੂਲਤਾਂ ਮੰਗਦਾ, ਸਹੂਲਤਾਂ ਨਹੀਂ ਪੂਰੀਆਂ ਹੁੰਦੀਆਂ ਜੀ। ਚਾਹੇ ਕੋਈ ਵੀ ਪਾਰਟੀ ਹੋਵੇ ਜੀ, ਉਹਨੂੰ ਕਦੇ ਵੀ ਚੰਗਾ ਨਹੀਂ ਸਮਝੂਗੀ ਜੀ। ਕੰਮ ਹੋਣੇ ਚਾਹੀਦੇ ਆ, ਜਨਤਾ ਨੂੰ ਸੁੱਖ ਹੋਣਾ ਚਾਹੀਦਾ ਹੈ ਬਸ।
ਬਹੁਤ ਸਰਕਾਰਾਂ ਆਈਆਂ ਵਾਰੋ ਵਾਰੀ ਸੱਤਾ ਦੇ ਵਿੱਚ, ਆਮ ਲੋਕਾਂ ਦੇ ਨਾਲ ਵਾਅਦੇ ਕੀਤੇ ਗਏ, ਕਹਿ ਸਕਦੇ ਆ ਉਹਨਾਂ ਨੂੰ ਭਾਵੁਕ ਕਰਕੇ ਅਸੀਂ ਤੁਹਾਡਾ ਆਹ ਕੰਮ ਕਰਾਂਗੇ, ਆਹ ਗਰੰਟੀਆਂ ਦੇਵਾਂਗੇ, ਵਿਕਾਸ ਕਰਾਂਗੇ। ਕੀ ਵਿਕਾਸ ਸੱਚੀ ਹੋਇਆ?
ਵਿਕਾਸ ਤਾਂ ਹੁਣ ਮੈਡਮ ਤੁਹਾਨੂੰ ਪਤਾ ਹੀ ਆ ਜੀ, ਜਨਤਾ ਨੂੰ ਸਾਰੇ ਨੂੰ ਪਤਾ ਹੀ ਜਿੰਨਾ ਕੁ ਵਿਕਾਸ ਹੋਇਆ ਕਰਿਆ ਜੀ। ਵਾਅਦੇ ਕਰੇ ਨੇ, ਬਥੇਰੇ ਵਾਅਦੇ ਕਰੇ ਨੇ, ਪਰ ਵਾਅਦਾ ਕੋਈ ਪੂਰਾ ਸਾਨੂੰ ਤਾਂ ਦਿਸਿਆ ਨਹੀਂ ਹੈਗਾ ਕੋਈ ਵਾਅਦਾ ਪੂਰਾ ਕਰਿਆ ਹੋਵੇ। ਹਾਂਜੀ ਹਾਂ।
ਇਲਾਕੇ ਦੇ ਵਿੱਚ ਕੋਈ ਕੰਮ ਆ ਜਿਹੜਾ ਤੁਹਾਡਾ ਹਜੇ ਤੱਕ ਹੱਲ ਨਹੀਂ ਹੋਇਆ? ਤੁਸੀਂ ਸਰਕਾਰਾਂ ਨੂੰ ਕਹਿ ਕਹਿ ਕੇ ਵੀ ਥੱਕ ਗਏ ਹੋ।
ਕੰਮ ਦਾ ਅਜੇ ਸਾਡੇ ਕੋਲੇ ਕੋਈ ਨਹੀਂ ਹੋਇਆ ਜੀ। ਸਮਾਂ ਤੇ ਜਿਹੜੀ ਗਰੀਬਾਂ ਨੂੰ ਕਣਕ ਮਿਲਦੀ ਸੀਗੀ, ਉਹ ਵਧਾਉਣ ਦੀ ਬਜਾਏ ਉਹ ਵੀ ਘਟਾਤੀ ਆ ਜੀ।
ਅੱਛਾ, ਤੁਸੀਂ ਕਹਿੰਦੇ ਹੋ ਕਣਕ ਘਟਾਤੀ ਆ ਵਧਾਉਣ ਦੀ ਜਗ੍ਹਾ ਤੇ, ਕਈ ਲੋਕਾਂ ਦੇ ਕਾਰਡ ਵੀ ਕੱਟੇ ਗਏ ਨੇ।
ਕਾਰਡ ਵੀ ਕੱਟੇ ਗਏ ਆ ਜੀ। ਜਿੱਥੇ ਚਾਰ ਮੈਂਬਰ ਹੁੰਦੇ ਸੀਗੇ, ਉਹਨਾਂ ਨੂੰ ਚਾਰ ਮੈਂਬਰਾਂ ਦੇ ਤਿੰਨਾਂ ਦੀ ਮਿਲਦੀ ਹੈ ਜੀ, ਇੱਕ ਦੀ ਡੀਪੂ ਵਾਲੀ ਖਾਈ
ਉਹਨਾਂ ਨੇ ਇੱਕ ਦੀ ਕਣਕ ਹੀ ਕੱਟਤੀ ਉਹਨਾਂ ਨੇ।
ਇੱਕ ਦੀ ਕਣਕ ਕੱਟਤੀ ਹੈ ਜੀ। ਕੁਛ ਜਿਹੜੀ ਕੰਡੇ ਦੇ ਵਿੱਚ ਆ, ਉਹ ਉੱਥੋਂ ਪੂਰੀ ਦਿੰਦੇ ਆ, ਜਦ ਬੰਦਾ ਬਾਹਰ ਚ ਵਜਨ ਕਰਾਉਂਦਾ, ਉਹ ਚੋਂ ਵੀ 2-3 ਕਿਲੋ ਘੱਟ ਘੱਟ ਹੁੰਦੀ ਆ।
ਵਾਲੇ ਕਰਦੇ ਆ ਜੀ, ਪਿੱਛੋਂ ਤਾਂ ਆਉਂਦੇ ਆ, ਡਿਪੂ ਵਾਲੇ ਕਰ ਜਾਂਦੇ ਆ ਕਈ, ਡਿਪੂ ਵਾਲੇ ਕਣਕ ਕੱਟ ਜਾਂਦੇ ਆ।
ਅੱਛਾ ਸਰ, ਕਿਹੜੀ ਪਾਰਟੀ ਨੂੰ ਤੁਸੀਂ ਕਹਿੰਦੇ ਹੋ ਵੀ ਮੈਂ ਨਾ ਤਾਂ ਪਾਰਟੀ ਨੂੰ ਵੋਟ ਪਾਉਣੀ ਹੈ, ਨਾ ਮੈਂ ਕਿਸੇ ਚਿਹਰੇ ਨੂੰ ਵੋਟ ਪਾਉਣੀ ਹੈ, ਮੈਂ ਵੋਟ ਪਾਉਣੀ ਹੈ ਕੰਮਾਂ ਨੂੰ? ਤੁਹਾਨੂੰ ਕੀ ਲੱਗਦਾ ਵੀ ਹੁਣ ਵੱਖ-ਵੱਖ ਨੁਮਾਇੰਦੇ ਤੁਹਾਡੇ ਕੋਲੇ ਆਉਣਗੇ, ਅਸੀਂ ਤੁਹਾਡਾ ਆਹ ਕੰਮ ਕਰਾਂਗੇ, ਉਹ ਆਮ ਆਦਮੀ ਪਾਰਟੀ ਦੇ ਵੀ ਕੌਂਸਲਰ ਹੋ ਸਕਦੇ ਨੇ, ਠੀਕ ਹੈ, ਕਾਂਗਰਸ ਦੇ ਵੀ ਹੋ ਸਕਦੇ ਨੇ, ਅਕਾਲੀ ਦਲ ਦੇ ਵੀ। ਅਕਾਲੀ ਦਲ ਦੀ ਸਰਕਾਰ ਨੂੰ ਕਿਵੇਂ ਦੇਖਦੇ ਹੋ?
ਮੈਡਮ ਜੀ, ਦੇਖਿਆ ਜਾਵੇ ਆ ਹੁਣ ਦੇ ਦੋਨਾਂ ਪਾਰਟੀਆਂ ਨਾਲੋਂ ਅਕਾਲੀ ਪਾਰਟੀ ਜਾਂ ਕਿਵੇਂ ਵੀ ਆ, ਇਹ ਉਹਨਾਂ ਨੇ ਕੰਮ ਕਰੇ ਨੇ। ਆਹ ਦੇਖੋ,
ਉਹਨਾਂ ਦੀ ਵੀ ਕਣਕ ਆ ਜਿਹੜੀ ਮਿਲਦੀ ਪਈ ਆ, ਅਕਾਲੀ ਦਲ ਬਾਦਲ, ਸੁਖਬੀਰ ਬਾਦਲ ਨੇ, ਪ੍ਰਕਾਸ਼ ਸਿੰਘ ਬਾਦਲ, ਉਹਨਾਂ ਨੇ ਕਣਕ ਸ਼ੁਰੂ ਕੀਤੀ ਸੀ, ਉਹਨਾਂ ਦੀ ਦਿੱਤੀ ਕਣਕ ਮਿਲਦੀ ਪਈ ਆ।
ਅੱਛਾ, ਤੁਹਾਨੂੰ ਨਹੀਂ ਲੱਗਦਾ ਵੀ ਸਰ, ਤੁਹਾਨੂੰ ਲੱਗਦਾ ਵੀ ਜਿਹੜੇ ਆਮ ਲੋਕ ਨੇ, ਗਰੀਬ ਰੇਖਾ ਹੇਠਾਂ ਲੋਕ ਆਉਂਦੇ ਨੇ, ਉਹਨਾਂ ਨੂੰ ਕਣਕ ਦੇ ਕੇ ਸਿਰਫ ਇੱਕ ਮਿੱਠੀ ਗੋਲੀ ਪਾਈ ਗਈ ਆ, ਸਰਕਾਰੀ ਨੌਕਰੀਆਂ ਵੀ ਦੇਖ ਸਕਦੇ ਸੀ?
ਉਹਨਾਂ ਕੋਈ ਨਹੀਂ ਦਿੱਤਾ, ਇਹਨਾਂ ਨੇ ਵਾਅਦੇ ਕੀਤੇ, ਦਿੱਤੀ ਤਾਂ ਕੋਈ ਨੇ ਉਨੀ ਨੌਕਰੀ ਹੈਗੀ ਸਰਕਾਰੀ।
ਨਹੀਂ, ਆਟਾ ਦਾਲ ਸਕੀਮ ਆਮ ਲੋਕਾਂ ਨੂੰ ਉਹਨਾਂ ਨੇ ਟਿਕਾਤਾ ਵੀ ਹਾਂ, ਤੁਸੀਂ ਆਟਾ ਦਾਲ ਲੈ ਕੇ ਘਰੇ ਖਾਈ ਚੱਲੋ, ਅਸੀਂ ਤੁਹਾਨੂੰ ਦੇਈ ਜਾਂਦੇ ਆ। ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਉਹਨਾਂ ਦੇ ਮਨ 'ਚ ਸੀਗਾ ਵੀ ਇਹ ਲੋਕ ਨੇ ਜਿਹੜੇ ਕਿਤੇ ਸੱਤਾ 'ਚ ਨਾ ਆ ਜਾਣ, ਸਾਡੇ ਬਰਾਬਰ ਨਾ ਕੇ ਖੜੇ ਹੋ ਜਾਣ, ਉਹਨਾਂ ਨੂੰ ਨੌਕਰੀਆਂ ਨਹੀਂ ਦਿੱਤੀਆਂ ਗਈਆਂ?
ਕਿਸੇ ਨੂੰ ਨਹੀਂ ਨੌਕਰੀ ਦਿੱਤੀ ਇਹਨਾਂ ਨੇ, ਵਾਅਦੇ ਜ਼ਰੂਰ ਕੀਤੇ, ਨੌਕਰੀ ਕਿਸੇ ਨੂੰ ਨਹੀਂ ਦਿੱਤੀ। 1000 ਰੁਪਏ ਇਹਨਾਂ ਨੇ ਕਈ ਲੇਡੀਜ਼ ਨੂੰ, ਨਾ ਉਹਨਾਂ ਨੇ ਉਹ ਆਮ ਆਦਮੀ ਪਾਰਟੀ ਨੇ ਨਾ ਉਹਨਾਂ ਨੇ ਉਹ ਦਿੱਤਾ।
ਆਮ ਆਦਮੀ ਪਾਰਟੀ।
ਸਿਰਫ ਇੱਕ ਬੱਸਾਂ ਦਾ ਕਿਰਾਇਆ ਵਾ, ਉਹ ਪਹਿਲਾਂ ਕਾਂਗਰਸ ਪਾਰਟੀ ਨੇ ਚੰਨੀ ਦੀ ਸੀਗੀ ਕਿ ਉਹ ਕਰਕੇ ਗਏ ਸੀਗੇ, ਬਿਜਲੀ ਮਾਫ ਚੰਨੀ ਕਰਕੇ ਗਏ ਸੀਗੇ। ਇਹਨਾਂ ਨੇ ਤਾਂ ਆ ਕੇ ਇਹ ਕੁਛ ਵੀ ਨਹੀਂ ਕੀਤਾ ਆਮ ਆਦਮੀ ਪਾਰਟੀ ਨੇ।
ਆਮ ਆਦਮੀ ਪਾਰਟੀ ਤੋਂ ਨਾ ਖੁਸ਼ ਹੋ ਤੁਸੀਂ?
ਹਾਂਜੀ।
ਇਹ ਤਾਂ ਇਹਨਾਂ ਕਹਿੰਦੇ ਸੀ ਉਹ ਇਹਨਾਂ ਦੀਆਂ ਪੈਨਸ਼ਨਾਂ ਕਹਿੰਦੇ 2500 ਕਰ ਦੇਣੀਆਂ ਹੈਗੀਆਂ, ਆਪ ਉਹ ਨਹੀਂ ਹੋਈਆਂ ਹੈਗੀਆਂ, ਉਹ ਵੀ 1000 ਤੇ ਖੜੀਆਂ ਨੇ।
ਸਾਰੇ ਵਾਅਦੇ ਇਹਨਾਂ ਦੇ ਕੋਈ ਪੂਰਾ ਨਹੀਂ ਹੋਇਆ, ਇੱਕ ਵੀ ਵਾਅਦਾ ਪੂਰਾ ਨਹੀਂ ਹੋਇਆ ਆਮ ਆਦਮੀ ਪਾਰਟੀ ਦਾ ਜੀ।
ਕੋਈ ਸਹੂਲਤ ਨਹੀਂ ਹੋਈ ਹੈਗੀ। ਹਾਂ।
ਐਵੇਂ ਕੀ
ਤਾਂ ਤੁਹਾਨੂੰ ਇਸ ਵਾਰੀ ਲੱਗਦਾ ਵੀ ਜਿਹੜੀਆਂ ਨਗਰ ਨਿਗਮ ਦੀਆਂ ਚੋਣਾਂ ਹੋ ਰਹੀਆਂ ਨੇ, ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਖੜੇ ਨੇ?
ਨਸ਼ਾ ਸੀਗਾ ਉਹ ਵੱਧ ਗਿਆ ਇੱਥੇ ਪੰਜਾਬ 'ਚ, ਨਸ਼ਾ ਸੀਗਾ ਉਹ ਵੱਧ ਗਿਆ ਅੱਗੇ ਨਾਲੋਂ। ਪਹਿਲਾਂ ਨਸ਼ਾ ਘੱਟ ਸੀਗਾ, ਜਦੋਂ ਆਮ ਆਦਮੀ ਸਰਕਾਰ ਆਈ ਆ
ਮਾਰ ਮਾਰ ਮਰਈਆਂ ਜੀ, ਇਹਨਾਂ ਦੀ ਤਾਂ ਕੋਈ ਹੱਦ ਹੀ ਨਹੀਂ ਰਹੀ ਜੀ। ਅੱਗੇ ਤਾਂ ਰੋਡ ਤੇ ਹੁੰਦੀਆਂ ਸੀਗੀਆਂ, ਬਾਜ਼ਾਰਾਂ 'ਚ ਹੁੰਦੀਆਂ, ਹੁਣ ਤਾਂ ਘਰੇ ਘਰੇ ਬੈਠਿਆਂ ਦੀ ਹੋ ਜਾਂਦੀਆਂ ਨੇ ਜੀ। ਅਗਲੇ ਘਰੇ ਬੈਠੇ ਨੂੰ ਨਹੀਂ ਪਤਾ ਵੀ ਅਸੀਂ ਜਿਵਾਂਗੇ ਜਾਂ ਮਰਾਂਗੇ ਜੀ।
ਕਿਤੇ ਨਾ ਕਿਤੇ ਪੰਜਾਬ ਸਰਕਾਰ ਦੀ ਵੱਡੀ ਲਾਪਰਵਾਹੀ ਕਹਿ ਸਕਦੇ।
ਲਾਪਰਵਾਹੀ ਹੋਈ ਆ ਜੀ, ਜਦ ਕੋਈ ਕਿਸੇ ਨੂੰ ਕੋਈ ਡਰ ਹੀ ਨਹੀਂ ਹੈਗਾ। ਸਰੇਆਮ ਹੀ ਲੜਾਈਆਂ ਹੁੰਦੀਆਂ ਨੇ, ਰੋਡ ਤੇ ਹੁੰਦੀਆਂ ਨੇ ਜੀ। ਘਰ ਆ ਕੇ ਭੰਨ ਜਾਂਦੇ ਨੇ, ਮਕਾਨ ਤੋੜ ਜਾਂਦੇ ਨੇ ਲੋਕਾਂ ਦੇ, ਇਦੋਂ ਪਰੇ ਹੋਰ ਬਨਵਾਸੀਆਂ
ਸਰਦੀ ਦਾ ਵੇਲਾ, ਘਰ ਦੇ ਬਾਹਰ ਬੈਠ ਕੇ ਕੋਈ ਲੇਡੀਜ਼ ਧੁੱਪ ਸੇਕਦੀ, ਹੱਥ 'ਚੋਂ ਫੋਨ ਖੋਹ ਕੇ ਲੈ ਜਾਂਦੇ ਨੇ।
ਲੈ ਜਾਂਦੇ ਆ ਜੀ, ਚੈਨੀਆਂ ਪਾਈਆਂ ਹੋਣ ਕੋਈ
ਸੇਫਟੀ ਨਹੀਂ ਹੈਗੀ ਕਿਸੇ ਦੀ ਇੱਥੇ, ਕਿਸੇ ਦੀ ਕੋਈ ਸੇਫਟੀ, ਬੰਦਾ ਆਪਣੀ ਸੇਫਟੀ ਆਪ ਕਰ ਸਕਦਾ ਹੋਵੇ।
ਖੋਹ ਕੇ ਲੈ ਜਾਂਦੇ ਨੇ।
ਪੁਲਿਸ ਤੋਂ ਨਾ ਪੁਲਿਸ ਕੰਮ ਦੀ ਹੈ ਜੀ ਕੋਈ।
ਤਾਂ ਬਿਲਕੁਲ ਆਮ ਲੋਕਾਂ ਦੇ ਨਾਲ ਗੱਲਬਾਤ ਕੀਤੀ ਆ, ਉਹਨਾਂ ਦਾ ਕਹਿਣਾ ਹੈ ਕਿ ਕਾਂਗਰਸ ਦੀ ਪਾਰਟੀ ਹੋਵੇ, ਅਕਾਲੀ ਦਲ ਦੀ ਪਾਰਟੀ ਹੋਵੇ ਜਾਂ ਆਮ ਆਦਮੀ ਪਾਰਟੀ ਹੋਵੇ, ਅਸੀਂ ਵੋਟ ਉਹਨਾਂ ਹੀ ਪਾਵਾਂਗੇ ਜਿਹੜੇ ਸਾਡਾ ਕੰਮ ਕਰਕੇ ਦੇਣਗੇ।